ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪਰਬ ਨੂੰ ਲੈ ਕੇ ਚੌਥਾ ਵਿਰਸਾ ਸੰਭਾਲ ਗੱਤਕਾ ਕੰਪੀਟੀਸ਼ਨ ਅੱਜ ਕਰਵਾਇਆ ਜਾ ਰਿਹਾ ਹੈ। ਅਸੀਂ ਗੱਲ ਕਰਨੇ ਆ ਪ੍ਰਬੰਧਕਾਂ ਦੇ ਨਾਲ। ਇਹ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ ਜੀ, ਕਿੰਨੀਆਂ ਕੁ ਟੀਮਾਂ ਇਹਦੇ ਵਿੱਚ ਸ਼ਾਮਲ ਹੋ ਰਹੀਆਂ, ਕਿਉਂਕਿ ਪੂਰੇ punjab ਚੋਂ ਆਈਆਂ ਨੇ ਟੀਮਾਂ?
ਨਹੀਂ, ਸਾਰੇ punjab ਚੋਂ ਨਹੀਂ, ਸਾਰੇ ਇੰਡੀਆ ਚੋਂ ਆਈਆਂ ਨੇ, ਕਿਉਂਕਿ ਸਾਡੇ ਕੋਲ ਦਿੱਲੀ ਤੋਂ ਵੀ ਆਈਆਂ ਨੇ, ਹੋਰ ਵੀ ਟੀਮਾਂ ਰਲ ਕੇ ਆਈਆਂ ਹੋਈਆਂ ਨੇ। ਸੋ ਚੰਡੀਗੜ੍ਹ ਤੋਂ ਵੀ ਨੇ, ਮੋਹਾਲੀ ਤੋਂ ਵੀ ਨੇ, ਹਿਮਾਚਲ ਪ੍ਰਦੇਸ਼ ਤੋਂ ਵੀ ਨੇ। ਸਾਡੇ ਕੋਲ ਟੀਮਾਂ ਸਾਰੇ ਲਗਭਗ ਇੰਡੀਆ ਤੋਂ ਆਈਆਂ ਜਿਹੜੀਆਂ ਪਹੁੰਚ ਸਕਦੀਆਂ ਸੀ। ਸੋ ਇਹ ਲਗਭਗ 14 ਤੋਂ ਲੈ ਕੇ 16 ਟੀਮਾਂ ਨੇ, ਕਿਉਂਕਿ ਵਿੱਚ ਗੈਸਟ ਟੀਮਾਂ ਵੀ ਸਾਡੇ ਕੋਲ ਹੈਗੀਆਂ ਨੇ। ਅੱਠ ਟੀਮਾਂ ਇਹਦੇ ਚ ਫਾਈਟ ਦੀਆਂ ਨੇ, ਬਾਕੀ ਡੈਮੋਨਸਟ੍ਰੇਸ਼ਨ ਦੀਆਂ ਨੇ।
ਜੀ, ਗੱਤਕਾ ਬਾਰੇ ਥੋੜਾ ਜਿਹਾ ਜਾਣਕਾਰੀ ਦੇ ਦਿਓ, ਕਿਉਂਕਿ ਸਾਡੇ ਦਰਸ਼ਕ ਇਹ ਜਾਣਨਾ ਚਾਹਣਗੇ ਕਿ ਇਹਦੇ ਬਾਰੇ ਥੋੜਾ ਦਾ ਇਤਿਹਾਸ ਜਾਂ ਕੋਈ ਹੋਰ ਵੀ ਇਹਦੇ 'ਚ ਕੀ ਖਾਸੀਅਤ ਰਹਿੰਦੀ ਹੈ।
ਦੇਖੋ, ਜਿਹੜਾ ਗੱਤਕਾ ਹੈ ਨਾ, ਇਹ ਕੋਈ ਆਮ ਸਧਾਰਨ ਖੇਡ ਨਹੀਂ ਹੈ, ਇਹ ਕੋਈ ਮਾਰਸ਼ਲ ਆਰਟ ਨਹੀਂ ਹੈ, ਇਹ ਤਾਂ ਧਰਮ ਯੁੱਧ ਕਲਾ ਹੈ। ਔਰ ਗੱਤਕੇ ਦੇ ਤਿੰਨ ਸ਼ਬਦ ਨੇ, ਗੱਗਾ, ਤੱਤਾ ਤੇ ਕੱਕਾ। ਇਹਦੇ ਤਿੰਨਾਂ ਦੇ ਅਰਥ ਵੱਖਰੇ ਨੇ। ਗੱਗੇ ਤੋਂ ਹੈ ਗਤੀ, ਤੇ ਤੱਤੇ ਦੇ ਉੱਤੋਂ ਹੈ ਤਾਲਮੇਲ, ਤੇ ਕੱਕੇ ਦੇ ਉੱਤੋਂ ਬਣਦਾ ਕਾਲ, ਸਮਾਂ। ਗਤੀ ਦਾ ਭਾਵ ਵੀ ਸ਼ਸਤਰ ਜਿਹੜਾ ਤੁਹਾਡੇ ਹੱਥ ਵਿੱਚ, ਕਿੰਨੀ ਗਤੀ ਨਾਲ ਚਲਾਓਗੇ, ਕਿੰਨੀ ਤੇਜ਼ੀ ਨਾਲ ਚਲਾਓਗੇ ਤੇ ਵਾਰ ਕਰੇਗਾ। ਠੀਕ ਹੈ ਜੀ। ਫਿਰ ਉਹਦਾ ਕਿਹੜਾ ਹਿੱਸਾ ਵਾਰ ਕਰੇਗਾ, ਕਿਉਂਕਿ ਕਿਰਪਾਨ ਦਾ ਸਾਰਾ ਹੁਣ ਨੋਕ ਅਗਲੇ ਪਾਸੇ ਕਿਸੇ ਨੂੰ ਮਾਰ ਦੋਗੇ ਤਾਂ ਉਹਦੇ ਨਾਲ ਕੁਝ ਨਹੀਂ ਹੋਏਗਾ। ਉਹਦਾ ਹਿੱਸਾ ਕਿਹੜਾ ਕਰੇ, ਉਹਦੀ ਤਸੀਰ ਕੀ ਹੈ ਸ਼ਸਤਰ ਦੀ, ਇਹ ਹੈ ਗਤੀ ਦੇ ਉੱਤੇ ਆਧਾਰਿਤ ਆ। ਫਿਰ ਤਾਲਮੇਲ ਵੀ ਤੁਹਾਡੇ ਪੈਰ ਦੇ ਪੈਂਤੜੇ ਕਿੰਨੇ ਕੁ ਬੱਝੇ ਨੇ। ਜੇ ਪੈਰ ਦਾ ਪੈਂਤੜਾ ਨਹੀਂ ਤੇ ਸ਼ਸਤਰ ਨੂੰ ਘੁਮਾਓਗੇ, ਸ਼ਸਤਰ ਤੁਹਾਡਾ ਨੁਕਸਾਨ ਕਰੇਗਾ। ਇਸ ਕਰਕੇ ਸਰੀਰ ਦੇ ਨਾਲ, ਪੈਂਤੜੇ ਦੇ ਨਾਲ, ਫੁੱਟ ਸਟੈਪ ਦੇ ਨਾਲ ਤਾਲਮੇਲ ਬਹੁਤ ਜ਼ਰੂਰੀ ਹੈ। ਤੇ ਕੱਕਾ ਜਿਹੜਾ ਹੈ ਕਾਲ, ਕਾਲ ਦਾ ਭਾਵ ਸਮਾਂ। ਕੀ ਸਮਾਂ ਡਿਫੈਂਸ ਵਾਲਾ ਹੈ ਕਿ ਸਮਾਂ ਅਟੈਕ ਵਾਲਾ ਹੈ? ਜੇ ਡਿਫੈਂਸ ਵਾਲਾ ਤੇ ਡਿਫੈਂਸ ਕਰੋ, ਤੇ ਜੇ ਨਹੀਂ ਤੁਸੀਂ ਅਟੈਕ ਤੇ ਰੱਖੋਗੇ, ਅਗਲਾ ਵੀ ਅਟੈਕ ਕਰੇਗਾ, ਦੋਵਾਂ ਦੇ ਸਿਰ ਲੱਥ ਜਾਣਗੇ, ਕੋਈ ਵੀ ਨਹੀਂ ਬਚੇਗਾ। ਸੋ ਇਸ ਕਰਕੇ ਇਹ ਡਿਫੈਂਸ ਪਹਿਲੋਂ ਆ। ਇਹਦਾ ਅਸੂਲ ਮੁੱਢਲਾ ਆ ਡਿਫੈਂਸ, ਅਟੈਕ, ਰੋਕਣਾ ਤੇ ਠੋਕਣਾ। ਦਲਾਂ ਦੇ ਵਿੱਚ ਇਹ ਹੁੰਦਾ, ਰੋਕਣਾ ਤੇ ਠੋਕਣਾ। ਪਹਿਲੋਂ ਰੋਕਣਾ, ਕਿਉਂਕਿ ਇਹ ਕੋਈ ਮਾਰਨ ਵਾਸਤੇ ਨਹੀਂ ਕਿਸੇ ਨੂੰ, ਇਹ ਸਗੋਂ ਨਿਮਾਣਿਆਂ ਲਤਾੜਿਆਂ ਦੀ ਜਿਹੜੀ ਹੈਗੀ ਰੱਖਿਆ ਕਰਨ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਦਿੱਤੀ।
ਇਹ ਗੁਰੂ ਕਾਲ ਤੋਂ ਚੱਲੀ ਆ ਰਹੀ ਹੈ ਪ੍ਰਥਾ, ਪਰ ਹੁਣ ਜਿਹੜਾ ਅਜੋਕਾ ਸਮਾਂ ਚੱਲਦਾ ਪਿਆ ਹੈ, ਹਰ ਕੋਈ ਮੋਬਾਈਲ, ਵੀਡੀਓ ਗੇਮ, ਇੱਧਰ ਨੂੰ ਅਸੀਂ ਡਾਈਵਰਟ ਹੋ ਗਏ ਹਾਂ, ਪੂਰੀ ਤਰ੍ਹਾਂ ਡਾਈਵਰਟ ਹੋ ਗਏ ਹਾਂ। ਮਤਲਬ ਕਹਿ ਸਕਦੇ ਹੋ ਕਿ ਅਸੀਂ ਆਤਮ ਨਿਰਭਰ ਹੋ ਗਏ ਹਾਂ ਉਹਨਾਂ ਦੇ ਉੱਤੇ ਤੇ ਇਹਨਾਂ ਨੂੰ ਹੀ ਭੁੱਲਦੇ ਜਾ ਰਹੇ ਹਾਂ। ਇਹ ਤੁਹਾਨੂੰ ਨਹੀਂ ਲੱਗਦਾ ਕਿ ਸਾਡੀ ਨੌਜਵਾਨੀ ਉਧਰ ਨੂੰ ਧਸਦੀ ਜਾ ਰਹੀ ਹੈ, ਜਿਹੜੀ ਇਸ ਧਰਮ ਤੋਂ ਥੋੜਾ ਦੂਰ ਹੁੰਦੀ ਜਾ ਰਹੀ ਹੈ?
ਹਾਂ, ਮੈਂ ਪਹਿਲੋਂ ਵੀ ਬੇਨਤੀ ਕੀਤੀ ਆ ਕਿ ਇਹ ਠੀਕ ਹੈ ਕਿ ਇਸ ਵੇਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨੌਜਵਾਨ ਪੀੜ੍ਹੀ ਆ, ਉਹ ਇਲੈਕਟ੍ਰੋਨਿਕਸ ਮੀਡੀਆ ਹੋ ਗਿਆ ਜਾਂ ਫਿਰ ਸਾਡੇ ਜਿਹੜੇ ਨੈੱਟ ਦੀਆਂ ਚੀਜ਼ਾਂ ਹੋ ਗਈਆਂ, ਮੋਬਾਈਲ ਵਗੈਰਾ, ਇਹਨਾਂ ਦੇ ਨਾਲ ਕਾਫੀ ਸਾਰਾ, ਇਹ ਮੈਂ ਸਮਝਦਾ ਕਈਆਂ ਨਸ਼ਿਆਂ ਤੋਂ ਵੀ ਮਾੜਾ ਨਸ਼ਾ, ਕਿਉਂਕਿ ਬਿਮਾਰੀਆਂ ਨਸ਼ਿਆਂ ਨਾਲ ਵੀ ਲੱਗਦੀਆਂ ਤੇ ਬਿਮਾਰੀਆਂ ਇਹਨਾਂ ਨਾਲ ਵੀ ਲੱਗਦੀਆਂ। ਅੱਖਾਂ ਵੀ ਬੱਚਿਆਂ ਦੀਆਂ ਖਰਾਬ ਹੁੰਦੀਆਂ, ਮੈਮਰੀ ਲਾਸ ਵੀ ਹੋ ਰਹੀ ਹੈ, ਹੋਰ ਕਈ ਤਰ੍ਹਾਂ ਦੇ ਹੋਰ ਪ੍ਰੋਬਲਮ ਆ ਰਹੀਆਂ ਨੇ। ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਬੱਚਿਆਂ ਨੂੰ ਧਰਮ ਨਾਲ ਵੀ ਜੋੜੀਏ, ਅਸੀਂ ਬੱਚਿਆਂ ਨੂੰ ਐਜੂਕੇਸ਼ਨ ਨਾਲ ਵੀ ਜੋੜੀਏ, ਕਿਉਂਕਿ ਗੁਰਬਾਣੀ ਸਾਨੂੰ ਉਪਦੇਸ਼ ਕਰਦੀ ਆ, ਗੁਰਪ੍ਰਸਾਦੀ ਵਿਦਿਆ ਵਿਚਾਰੇ ਪੜ੍ਹ ਪੜ੍ਹ ਪਾਵੇ ਮਾਨ। ਰੋਜ਼ ਅਸੀਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਅੱਖਰੀ ਨਾਮ ਅੱਖਰੀ ਸਲਾਹ ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ ਅੱਖਰਾਂ ਸਿਰ ਸੰਜੋਗ ਵਖਾਣ। ਸੋ ਇਸ ਕਰਕੇ ਸਾਨੂੰ ਤਾਂ ਗੁਰਬਾਣੀ ਕਹਿੰਦੀ ਆ ਵੀ ਪੜ੍ਹਾਈ ਵਿੱਦਿਆ ਜਿਹੜੀ ਬਹੁਤ ਜ਼ਰੂਰੀ ਆ, ਤੇ ਅਸੀਂ ਇਹਦੇ ਵਿੱਚ ਵਿੱਦਿਆ ਵੀ ਪ੍ਰਮੋਟ ਕਰਦੇ ਹਾਂ, ਇਹਦੇ ਵਿੱਚ ਗੁਰਮਤਿ ਵੀ ਪ੍ਰਮੋਟ ਕਰਦੇ ਹਾਂ, ਇਹਦੇ ਵਿੱਚ ਫਿਜ਼ੀਕਲ ਜਿਹੜਾ ਸਾਡੀ ਐਕਟੀਵਿਟੀ ਆ ਗੱਤਕੇ ਦੀ ਉਹ ਵੀ ਪ੍ਰਮੋਟ ਕਰਦੇ, ਤਾਂ ਕਿ ਜਿਹੜਾ ਗੁਰੂ ਕਾਲ ਤੋਂ ਸਾਨੂੰ ਚੱਲੀ ਆ ਰਹੀ ਹੈ ਗੱਤਕਾ, ਕਿਉਂਕਿ ਆਮ ਜਿਹੜੀਆਂ ਮਾਰਸ਼ਲ ਆਰਟ ਨੇ ਇਸ ਤੋਂ ਪਹਿਲੋਂ ਵੀ ਖੇਡਦੇ, ਇੱਕ ਸ਼ਸਤਰ ਤਾਂ ਉਹੀ ਨੇ, ਮੁਸਲਮਾਨ ਵੀ ਵਰਤਦੇ, ਮਰਾਠੇ ਵੀ ਵਰਤਦੇ, ਹਿੰਦੂ ਵੀ ਵਰਤਦੇ, ਸਾਰੇ ਵਰਤਦੇ, ਸ਼ਸਤਰ ਤਾਂ ਉਹੀ ਆ, ਲੇਕਿਨ ਇਹਦੇ ਵਿੱਚ ਇੱਕ ਫਰਕ ਆ। ਜਿਹੜੇ ਗੁਰੂ ਸਾਹਿਬ ਨੇ ਸਾਨੂੰ ਪੈਂਤੜੇ ਦਿੱਤੇ ਆ ਨਾ, ਔਰ ਜਿਹੜੀ ਬਾਣੀ ਹੈ ਸਰਬਲੋਹ ਦੀ ਦਿੱਤੀ, ਇਹ ਸਾਰੀ ਬਾਣੀ ਇਹਨਾਂ ਪੈਂਤੜਿਆਂ ਦੇ ਵਿੱਚ ਪੜ੍ਹੀ ਜਾਂਦੀ ਹੈ। ਜਿੰਨੇ ਪੈਂਤੜੇ ਅਸੀਂ ਕਰਨੇ, ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹਦੇ ਵਿੱਚ ਪੜ੍ਹੀ ਜਾਂਦੀ ਹੈ। ਇਹ ਅਗਾਂਹ ਐਡਵਾਂਸ ਸਟੱਡੀ ਹੈ, ਸਾਡੀ ਸਟੱਡੀ ਹੈ, ਅਸੀਂ ਪੜ੍ਹ ਦਿੰਦੇ ਹਾਂ, ਲੇਕਿਨ ਨਵੇਂ ਬੱਚਿਆਂ ਨੂੰ ਹਲੇ ਨਹੀਂ, ਜਿਹੜੇ ਐਡਵਾਂਸ ਵਾਲੇ ਨੇ ਸਾਡੇ ਨਾਲ ਕੰਮ ਕਰਦੇ ਨੇ, ਸਾਡੇ ਸ਼ਾਗਿਰਦ ਨੇ, ਸਾਡੇ ਜਿਹੜੇ ਗੁਰਭਾਈ ਨੇ, ਉਹ ਸਾਰੇ ਪੜ੍ਹ ਦਿੰਦੇ ਨੇ। ਇਸ ਕਰਕੇ ਸਾਡਾ ਇਹ ਆ ਕਿ ਨਿਰੀ ਪੂਰੀ ਗੱਤਕਾ ਡਾਂਗ ਵਾਹੁਣ ਵਾਲੀ ਗੱਲ ਨਹੀਂ ਆ। ਇਹਨੂੰ ਗੁਰਮਤਿ ਦੇ ਨਾਲ ਵੀ ਅਸੀਂ ਜੋੜਨੇ ਆ, ਇਹਨੂੰ ਧਰਮ ਦੇ ਨਾਲ ਵੀ ਜੋੜਨੇ ਆ, ਇਹਨੂੰ ਵਿੱਦਿਆ ਦੇ ਨਾਲ ਵੀ ਜੋੜਨੇ ਆ, ਔਰ ਅਸੀਂ ਜਿਹੜੇ ਸਾਡੀ ਪੀੜ੍ਹੀ ਆ ਉਹਨੂੰ ਨਸ਼ਿਆਂ ਵਿਸ਼ਿਆਂ ਤੋਂ ਤੋੜ ਕੇ, ਆ ਜਿਹੜਾ ਅੱਜ ਸਾਡਾ ਨੈੱਟ ਦਾ ਬਿਮਾਰੀ ਲੱਗੀ, ਇਹਦੇ ਨੂੰ ਤੋੜ ਕੇ ਅਸੀਂ ਇਸ ਪਾਸੇ ਜੋੜਨ ਦਾ ਯਤਨ ਕਰਦੇ ਹਾਂ, ਤਾਂ ਕਿ ਉਹ ਫਿਜ਼ੀਕਲੀ ਜਿਹੜੇ ਆ ਨਿਰੋਗੇ ਰਹਿਣ।
ਤੁਹਾਡਾ ਯਤਨ ਬਹੁਤ ਸ਼ਲਾਘਾਯੋਗ ਹੈ। ਤੁਸੀਂ ਨਵੀਂ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅੱਜ ਅਸੀਂ ਗ੍ਰਸਤ ਹੋ ਗਏ ਇਹਨਾਂ ਚੀਜ਼ਾਂ ਤੋਂ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਮੋਬਾਈਲ ਨਾਲ ਗ੍ਰਸਤ ਹੈ, ਇੰਟਰਨੈਟ ਨਾਲ ਗ੍ਰਸਤ ਹੈ, ਗੇਮਾਂ ਨਾਲ ਗ੍ਰਸਤ ਹੈ, ਔਰ ਇੰਟਰਨੈਟ ਦੇ ਉੱਤੇ ਜਿਹੜੀਆਂ ਵੱਖਰੀਆਂ ਵੱਖਰੀਆਂ ਸੁਵਿਧਾਵਾਂ ਮਿਲਦੀਆਂ ਪਈਆਂ ਉਹਨਾਂ ਨਾਲ ਗ੍ਰਸਤ ਹੋ ਗਏ ਹਾਂ, ਇਹਨਾਂ ਤੋਂ ਅਸੀਂ ਦੂਰ ਜਾਂਦੇ ਜਾ ਰਹੇ ਹਾਂ। ਕੀ ਸੁਨੇਹਾ ਦਿਓਗੇ ਉਹਨਾਂ ਨੂੰ?
ਮੇਰੀ ਤੇ ਬੇਨਤੀ ਇਹ ਆ, ਦੇਖੋ ਇਸ ਤੋਂ ਬਗੈਰ ਸਾਡਾ ਗੁਜ਼ਾਰਾ ਵੀ ਹੈ ਨਹੀਂ। ਨੈੱਟ ਤੇ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਨੇ, ਸਾਨੂੰ ਚੰਗੀਆਂ ਚੀਜ਼ਾਂ ਨੈੱਟ ਤੋਂ ਜਿਹੜੀਆਂ ਗ੍ਰਹਿਣ ਕਰਨੀਆਂ ਚਾਹੀਦੀਆਂ ਹੈ, ਕਿਉਂਕਿ ਮੈਂ 12-13 ਦੇਸ਼ ਘੁੰਮੇ ਆ, ਮੈਂ ਉੱਥੇ ਬੱਚਿਆਂ ਨੂੰ ਆਪਣਾ ਹੋਮਵਰਕ ਜਿਹੜਾ ਉਸ ਮੋਬਾਈਲ ਤੋਂ ਕਰਦਿਆਂ ਵੇਖਿਆ, ਉਹ ਨੈੱਟ ਤੋਂ ਗੂਗਲ ਤੋਂ ਕੱਢ ਕੇ ਕਰਦੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ, ਬਹੁਤ ਸਾਰੀ ਜਾਣਕਾਰੀ ਆ। ਜੇ ਕੋਈ ਜਾਣਕਾਰੀ ਹਾਸਲ ਕਰਨੀ ਚਾਹਵੇ ਪੋਜ਼ਿਟਿਵ, ਤਾਂ ਉਹ ਇੱਥੋਂ ਬਹੁਤ ਮਿਲ ਸਕਦੀ ਆ, ਤੇ ਜੇ ਇਹ ਚਲਾਉਣਾ ਹੈ ਤੇ ਇਹਦਾ ਕੋਈ ਟਾਈਮਿੰਗ ਹੋਣੀ ਚਾਹੀਦੀ ਹੈ। ਔਰ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਜਿਹੜੇ ਅੰਡਰ ਏਜ ਬੱਚੇ ਨੇ, ਟੀਨ ਏਜ ਬੱਚੇ ਨੇ, ਉਹਨਾਂ ਦੇ ਉੱਤੇ ਜ਼ਰੂਰ ਇਹਦਾ ਕੋਈ ਪਾਬੰਦੀ ਹੋਣੀ ਚਾਹੀਦੀ ਹੈ। ਜਿਵੇਂ ਹੁਣ ਕਰ ਦਿੱਤਾ ਵੀ ਜੇ ਸਕੂਟਰ, ਮੋਟਰਸਾਈਕਲ ਅੰਡਰ ਏਜ ਬੱਚਾ ਚਲਾਏਗਾ ਤੇ ਉਹਦੇ ਮਾਪਿਓ ਨੂੰ ਵੀ ਜੇਲ੍ਹ ਹੋ ਸਕਦੀ ਹੈ ਤੇ 25,000 ਰੁਪਈਆ ਉਹਨੂੰ ਜੁਰਮਾਨਾ ਵੀ ਹੋ ਸਕਦਾ। ਤੇ ਹੁਣ ਲੋਕ ਬੱਚਿਆਂ ਨੂੰ ਇਹ ਮੋਪੇਡ ਵਗੈਰਾ ਦਿੰਦੇ ਨਹੀਂ, ਘੱਟ ਦਿੰਦੇ ਨੇ, ਤੇ ਜੇ ਕਿਤੇ ਫੜਿਆ ਜਾਏ ਫਿਰ ਹੱਥ ਵੀ ਬੜੇ ਜੋੜਦੇ ਤੇ ਨੱਕ ਵੀ ਰਗੜਦੇ ਨੇ, ਕਿਉਂਕਿ ਅਸੀਂ ਓਨਾ ਚਿਰ ਦੇ ਕਾਨੂੰਨ ਅਸੂਲ 'ਚ ਨਹੀਂ ਆਉਂਦੇ ਜਿੰਨਾ ਚਿਰ ਸਾਡੇ ਤੇ ਸਖਤੀ ਨਹੀਂ ਹੁੰਦੀ। ਸੋ ਇਸ ਕਰਕੇ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਇਹਦੇ ਉੱਤੇ ਵੀ ਕੋਈ ਐਸਾ ਕਾਨੂੰਨ ਲਾਗੂ ਕਰੇ ਕਿ ਛੋਟੇ ਬੱਚੇ ਜਿਹੜੇ ਆ ਉਹ ਇਸ ਤੋਂ ਥੋੜਾ ਦੂਰ ਹੋ ਜਾਣ, ਤੇ ਜੇ ਖੇਡਣ ਵੀ, ਜੇ ਉਹਨੂੰ ਵੇਖਣ ਵੀ, ਤੇ ਕੋਈ ਪੋਜ਼ਿਟਿਵ ਚੀਜ਼ ਲੈ ਕੇ ਆਉਣ। ਮੈਂ ਨੌਜਵਾਨ ਪੀੜ੍ਹੀ ਨੂੰ ਤਾਂ ਬੇਨਤੀ ਇਹ ਕਰਾਂਗਾ ਕਿ ਬਹੁਤ ਸਾਰੀ ਪੋਜ਼ਿਟਿਵਿਟੀ ਹੈਗੀ ਹੈ ਨੈੱਟ ਦੇ ਉੱਤੇ, ਉਹ ਹਾਸਲ ਕਰੋ।
ਸਰ, ਗੱਤਕਾ ਮੁਕਾਬਲੇ ਹੋ ਰਹੇ ਨੇ, ਤੁਸੀਂ ਵੀ ਦੇਖ ਰਹੇ ਹੋ, ਬਹੁਤ ਸੋਹਣੇ ਮੁਕਾਬਲੇ ਨੇ, ਵੱਖ-ਵੱਖ ਟੀਮਾਂ ਨੇ ਹਿੱਸਾ ਲਿਆ ਹੈ।
ਇਹ ਜੀ ਟੀਮਾਂ ਪੂਰੇ ਇੰਡੀਆ ਤੋਂ ਆਈਆਂ ਨੇ ਤੇ ਇਹ ਨਸ਼ਾ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਚੱਲਦਾ ਤੇ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਕਿ ਨਸ਼ੇ ਤੋਂ ਰਹਿਤ ਹੋਣ ਸਿੰਘ, ਇਹ ਸਿੱਖ ਕੌਮ ਦੇ ਜਿਹੜੇ ਬੱਚੇ ਆ ਉਹ ਗੁਰੂ ਮਹਾਰਾਜ ਨਾਲ ਜੁੜਨ, ਸ਼ਸਤਰ ਵਿੱਦਿਆ ਸਿੱਖਣ ਤੇ ਬਾਣੀ ਨਾਲ ਜੁੜਨ।
ਜੀ ਬਿਲਕੁਲ। ਸਰ, ਤੁਸੀਂ ਦੱਸਿਓ ਕਿ ਨਸ਼ੇ ਤੋਂ ਪ੍ਰੇਰਿਤ ਆ, ਨਸ਼ੇ ਨੂੰ ਅਸੀਂ ਮਤਲਬ ਹਰ ਘਰ ਦੇ ਵਿੱਚ ਨਸ਼ਾ ਆ ਗਿਆ। ਇੱਕ ਹੈ ਤੁਹਾਡਾ ਉਪਰਾਲਾ ਬਹੁਤ ਸੋਹਣਾ ਹੈ, ਬਹੁਤ ਅੱਛਾ ਹੈ, ਇਸ ਤੋਂ ਇਲਾਵਾ ਸਾਨੂੰ ਜ਼ਰੂਰਤ ਹੈ ਘਰ ਘਰ ਜਾਣ ਦੀ।
ਸਰ, ਜ਼ਰੂਰਤ ਤੇ ਹੈ, ਪਰ ਉਹਦੇ ਵਿੱਚ ਜਿਹੜਾ ਆ ਆਪਾਂ ਨੂੰ ਨਾਲ ਜਿਹੜਾ ਮਾਰਸ਼ਲ ਆਰਟ ਆਪਾਂ ਲੈ ਕੇ ਤੁਰੇ ਆ, ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿਆਦਾਤਰ ਦੇਖਦੇ ਆ ਇੱਥੇ ਆਪਾਂ ਵੀ ਸਾਡੇ ਕੋਲ ਹੇਠਲੇ ਜਿਹੜੇ ਹੈਗੇ ਨਾ ਗਰੀਬ ਵਰਗ, ਉਹਨਾਂ ਦੇ ਬੱਚੇ ਆ ਰਹੇ ਆ, ਜਿਹੜੇ ਅਮੀਰ ਘਰਾਂ ਦੇ ਬੱਚੇ ਬਹੁਤ ਘੱਟ ਰੇਅਰ ਆਉਂਦੇ ਨੇ। ਫਿਰ ਜਿਸ ਤਰ੍ਹਾਂ ਕਬੱਡੀ ਕੱਪ ਦੇ ਉੱਤੇ ਲੋਕੀ ਜ਼ੋਰ ਦਿੰਦੇ ਨੇ ਕਾਫੀ, ਮਤਲਬ ਜਿਹੜੇ ਨਾਲ ਆਪਣਾ ਸਹਿਯੋਗ ਦਿੰਦੇ ਆ, ਇੱਧਰ ਕੋਈ ਜ਼ਿਆਦਾ ਸਹਿਯੋਗ ਨਹੀਂ ਦੇ ਰਿਹਾ, ਜਦ ਕਿ ਇਹਨੂੰ ਉਭਾਰਨ ਦੀ ਲੋੜ ਹੈ। ਤੁਹਾਡੇ ਕੋਲ ਮੰਨ ਲਓ ਕਿੰਨਾ ਵਧੀਆ ਮੋਬਾਈਲ ਹੈ, ਜੋ ਵੀ ਹੈ, ਜੇ ਕੋਈ ਤੁਹਾਨੂੰ ਸਮੈਕੀਆ ਪੈ ਗਿਆ ਤਾਂ ਉਹਦੇ ਮੋਬਾਈਲ ਮਾਰੋਗੇ? ਜੇ ਤੁਹਾਨੂੰ ਮਾਰਸ਼ਲ ਆਰਟ ਆਉਂਦਾ ਤੇ ਤੁਸੀਂ ਤਾਂ ਹੀ ਉਹਦਾ ਮੁਕਾਬਲਾ ਕਰੋਗੇ। ਜੇ ਤੁਹਾਨੂੰ ਆਉਂਦਾ ਤੇ ਤੁਸੀਂ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਨੂੰ ਵੀ ਉਹਨਾਂ ਦੀ ਵਿੱਦਿਆ ਦੇ ਸਕਦੇ ਜੇ ਬਹੁਤ ਵਧੀਆ ਢੰਗ ਦੇ ਨਾਲ। ਠੀਕ ਹੈ, ਹਾਂ।
ਸੋ ਚੌਥਾ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਮੁਕਾਬਲਾ। ਚੌਥਾ ਮੁਕਾਬਲਾ ਹੈ। ਇਸ ਵਿੱਚ ਵੱਖ-ਵੱਖ ਟੀਮਾਂ ਜਿਹੜੀਆਂ ਪੂਰੇ ਦੇਸ਼ ਤੋਂ ਆਈਆਂ ਨੇ ਔਰ ਆਪਣੀ ਕਲਾ ਦੇ ਜੌਹਰ ਦਿਖਾ ਰਹੀਆਂ ਨੇ ਔਰ ਇਹਨਾਂ ਵੱਲੋਂ ਉਹਨਾਂ ਨੂੰ ਨਗਦ ਇਨਾਮ ਵੀ ਦਿੱਤੇ ਜਾਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, ਅੰਮ੍ਰਿਤਸਰ।